ਜੀ ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਹਾਂ ਫੇਰ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਕਬੂਤਰਾਂ ਦੇ ਸ਼ੌਕੀਨ ਕਬੂਤਰਬਾਜ਼ ਭਰਾ ਇਹ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਕਿਉਂਕਿ ਅੱਜ ਆਪਾਂ ਅੱਜ ਦੀ ਵੀਡੀਓ ਆਪਾਂ ਆਪਣੇ ਕਬੂਤਰਬਾਜ਼ ਭਰਾਵਾਂ ਦੇ ਲਈ ਬਣਾਉਣ ਲੱਗੇ ਹਾਂ ਸਾਰਿਆਂ ਦੇ ਲਈ। ਤੇ ਜਿਹੜੇ ਜਿਹੜੇ ਲੋਕ ਆਪਣੇ ਕਬੂਤਰਾਂ ਨੂੰ ਮਾੜਾ ਚੰਗਾ ਬੋਲਦੇ ਵੀ ਘਰਾਂ ਦੇ ਵਿੱਚ ਰੱਖਣੇ ਕਬੂਤਰ ਮਾੜੇ ਆ, ਕਬੂਤਰ ਘਰਾਂ ਦੇ ਵਿੱਚ ਨਹੀਂ ਰੱਖਣੇ ਚਾਹੀਦੇ, ਕਬੂਤਰ ਘਰਾਂ ਦੇ ਵਿੱਚ ਉਜਾੜ ਭਾਲਦੇ ਆ। ਤੇ ਅੱਜ ਬਈ ਫਿਰ ਆਪਾਂ ਗੱਲਬਾਤ ਕਰਾਂਗੇ ਪਿੰਡ ਦੇ ਲੋਕਾਂ ਨਾਲ ਤੇ ਕੁਝ ਕੁ ਬਾਹਰ ਵੀ ਆਸੇ-ਪਾਸੇ ਦੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਵੀ ਕਿੰਨੇ ਲੋਕ ਕਹਿੰਦੇ ਆ ਕਬੂਤਰ ਘਰਾਂ ਦੇ ਵਿੱਚ ਰੱਖਣੇ ਮਾੜੇ ਆ ਤੇ ਕਿੰਨੇ ਲੋਕ ਕਹਿੰਦੇ ਕਬੂਤਰਾਂ ਘਰਾਂ ਦੇ ਵਿੱਚ ਰੱਖਣੇ ਚੰਗੇ ਆ। ਤੇ ਬਈ ਬਾਕੀ ਇਹ ਰੱਬ ਦੇ ਬਣਾਏ ਜੀਅ ਆ ਤੇ ਰੱਬ ਦੇ ਬਣਾਏ ਜੀਅ ਕਦੇ ਵੀ ਮਾੜੇ ਨਹੀਂ ਹੋ ਸਕਦੇ। ਜੇ ਜੀ ਰੱਬ ਜੇ ਉਜਾੜ ਭਾਲਦੇ ਹੁੰਦੇ ਤੇ ਰੱਬ ਨੇ ਇਹ ਜੀਅ ਬਣਾਉਣੇ ਨਹੀਂ ਸੀ, ਜਾਨਵਰ ਬਣਾਉਣੇ ਨਹੀਂ ਸੀ। ਰੱਬ ਦੇ ਬਣਾਏ ਜਾਨਵਰ ਕਦੇ ਵੀ ਉਜਾੜ ਨਹੀਂ ਭਾਲ ਸਕਦੇ। ਤੇ ਬਈ ਫਿਰ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਆਪਾਂ ਆਪਣੀ ਇਸ ਕਬੂਤਰਬਾਜੀ ਨੂੰ ਬਹੁਤ ਉੱਚੇ ਲੈਵਲ ਤੱਕ ਲੈ ਕੇ ਜਾਣਾ ਤੇ ਲੋਕਾਂ ਦੇ ਮਨਾਂ 'ਚੋਂ ਇਹ ਗੱਲ ਤੇ ਵਹਿਮ ਕੱਢਣਾ ਕਿ ਕਬੂਤਰ ਕਦੇ ਵੀ ਉਜਾੜ ਨਹੀਂ ਭਾਲ ਸਕਦੇ। ਉਜਾੜ ਭਾਲਦਾ ਬੰਦਾ ਬੰਦਾ ਹੀ ਬੰਦੇ ਦਾ ਮਾੜਾ ਸੋਚਦਾ, ਕਦੇ ਜਾਨਵਰ ਕਿਸੇ ਦਾ ਮਾੜਾ ਨਹੀਂ ਸੋਚ ਸਕਦੇ। ਇਹ ਵਿਚਾਰੇ ਕੀ ਕਿਸੇ ਦਾ ਮਾੜਾ ਸੋਚਣਗੇ ਬਈ, ਜਿਨ੍ਹਾਂ ਨੂੰ ਆਪਣੇ 'ਤੇ ਆਸ ਹੁੰਦੀ ਆ ਵੀ ਹਾਂ ਬਈ ਮੇਰਾ ਮਾਲਕ ਕਦੋਂ ਆਊਗਾ, ਮੇਰਾ ਮਾਲਕ ਘਰੇ ਆਊਗਾ, ਆ ਕੇ ਮੈਨੂੰ ਦਾਣੇ ਪਾਊ, ਮੈਨੂੰ ਪਾਣੀ ਪਾਊ, ਮੇਰਾ ਢਿੱਡ ਭਰੂ। ਇਹ ਵਿਚਾਰੇ ਮਾੜਾ ਕਿਸੇ ਦਾ ਕੀ ਸੋਚਣਗੇ, ਜਿਨ੍ਹਾਂ ਦੀ ਆਸ ਆਪਣੇ 'ਤੇ ਹੁੰਦੀ ਆ, ਜਿਨ੍ਹਾਂ ਨੂੰ ਆਪਾਂ ਦਾਣੇ ਪਾਣੀ ਆਪਦੇ ਹੱਥੀਂ ਪਾਉਣਾ ਹੁੰਦਾ। ਅਤੇ ਜੇ ਇਹਨਾਂ ਨੂੰ ਆਪਾਂ ਆਪਦੇ ਹੱਥੀਂ ਦਾਣੇ ਪਾਉਂਦੇ, ਆਪਦੇ ਹੱਥੀਂ ਪਾਣੀ ਪਾਉਂਦੇ, ਤਾਂ ਇਹ ਆਪਣਾ ਮਾੜਾ ਸੋਚਣਗੇ ਯਾਰ? ਕਦੇ ਵੀ ਮਾੜਾ ਨਹੀਂ ਸੋਚ ਸਕਦੇ ਵੀਰੇ। ਇਹ ਤਾਂ ਫੁੱਦੂ ਲੋਕ ਅਤੇ ਫੁੱਦੂ ਗੱਲਾਂ ਕਰਦੇ ਆ। ਠੀਕ ਆ ਬਾਈ, ਉਹ ਤਾਂ ਲੋਕ ਜਮਾਂ ਘਟੀਆ ਅਤੇ ਫੁੱਦੂ ਹੁੰਦੇ ਜਿਹੜੇ ਲੋਕ ਕਹਿੰਦੇ ਕਬੂਤਰ ਮਾੜਾ ਆ, ਘਰਾਂ ਦੇ ਵਿੱਚ ਰੱਖਣੇ ਮਾੜੇ ਆ ਅਤੇ ਕਬੂਤਰ ਉਜਾੜ ਭਾਲਦੇ ਆ। ਅਤੇ ਬਾਕੀ ਗੱਲਬਾਤ ਵੀਰੇ ਆਸੇ ਪਾਸੇ ਦੇ ਪਿੰਡਾਂ, ਆਪ ਆਪਣੇ ਪਿੰਡ ਦੇ ਲੋਕਾਂ ਨਾਲ ਅਤੇ ਬਾਕੀ ਆਸੇ ਪਾਸੇ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ। ਅਤੇ ਸਾਰੇ ਭਰਾ ਵੀਡੀਓ ਜ਼ਰੂਰ ਵੇਖਿਓ ਅਤੇ ਵੀਡੀਓ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਅਤੇ ਆਪੋ ਆਪਣੀ ਕਮੈਂਟਾਂ ਦੇ ਵਿੱਚ ਸਾਰੇ ਭਰਾ ਰਾਏ ਦਿਓ ਵੀ ਕਿਹੜੇ ਭਰਾ ਨੇ ਆਪਾਂ ਨੂੰ ਸਹੀ ਰਾਏ ਦਿੱਤੀ ਅਤੇ ਕਿਹੜੇ ਭਰਾ ਨੇ ਆਪਾਂ ਨੂੰ ਕਬੂਤਰ ਖਿਲਾਫ ਬੋਲਿਆ, ਕਿਹੜਾ ਭਰਾ ਕਬੂਤਰਾਂ ਦੇ ਹੱਕ 'ਚ ਬੋਲਿਆ। ਅਤੇ ਬਾਕੀ ਗੱਲਬਾਤ ਚਲੋ ਫਿਰ ਵੀਰੇ ਕਰਦੇ ਹਾਂ ਪਿੰਡ 'ਚ, ਪਿੰਡ ਦੇ ਬੰਦਿਆਂ ਨਾਲ ਜਾਂ ਕੋਈ ਹੋਰ ਵੀਰ ਮੇਰਾ ਸੱਜਣ ਮਿੱਤਰ ਆਸੇ ਪਾਸੇ ਉਹਨਾਂ ਨਾਲ ਗੱਲ ਕਰਾਂਗੇ। ਅਤੇ ਵੀਡੀਓ ਸਾਰੀ ਵੇਖਿਓ ਅਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਵੀਰ ਬਣ ਕੇ। ਅਤੇ ਬਾਕੀ ਵੀਰੇ ਇਹ ਜਾਨਵਰ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੋਚ ਸਕਦੇ, ਮਾੜਾ ਸੋਚਣਗੇ ਆਪੇ ਇੱਕ ਦੂਜੇ ਦੇ ਲੋਕ ਵੀ ਹਾਂ ਬਾਈ ਉਹ ਬੰਦੇ ਦਾ ਮਾੜਾ ਹੋ ਜੇ, ਉਹ ਬੰਦੇ ਦਾ ਕੰਮ ਖੜ੍ਹ ਜੇ, ਤਵੀਤ ਕਰਾ ਦੇ, ਤਾਗੇ ਕਰਾ ਦੇ। ਚਲੋ ਫਿਰ ਬਾਈ ਕਰਦੇ ਹਾਂ ਪਿੰਡ ਦੀ ਸੈਰ ਅਤੇ ਫਿਰ ਵੀਡੀਓ ਸਾਰੀ ਜ਼ਰੂਰ ਵੇਖਿਓ, ਵੀਡੀਓ ਵਿੱਚ ਐਂਡ ਤੱਕ ਬਣੇ ਰਹੋ ਅਤੇ ਸਾਰੇ ਭਰਾ ਵੀਡੀਓ ਜ਼ਰੂਰ ਸਾਰੀ ਦੇਖਿਓ ਅਤੇ ਕਮੈਂਟਾਂ ਦੇ ਵਿੱਚ ਆਪੋ ਆਪਣੀ ਰਾਏ ਦਿਓ ਵੀ ਕਿਹੜੇ ਭਰਾ ਕਬੂਤਰਾਂ ਲਈ ਸਹੀ ਬੋਲੇ ਤੇ ਕਿਹੜੇ ਬੋਲੇ ਮਾੜਾ। ਤਾਂ ਹਾਂਜੀ ਬਾਈ, ਹੁਣ ਆਪਾਂ ਆ ਗਏ ਸੀ ਪਿੰਡ ਚੱਕੀ ਤੇ, ਤੇ ਚੱਕੀ ਵਾਲੇ ਵੀਰ ਨੂੰ ਪੁੱਛਦੇ ਹਾਂ ਕਬੂਤਰਾਂ ਬਾਰੇ ਵੀ। ਹਾਂ ਬਾਈ, ਕਿਵੇਂ ਗਏ ਆ?
ਵਧੀਆ ਜੀ।
ਤੇ ਤੇਰੇ ਤੋਂ ਇੱਕ ਰਾਏ ਪੁੱਛਣ ਲੈਣੀ ਸੀ।
ਹਾਂਜੀ, ਦੱਸੋ।
ਅੱਜ ਕੱਲ੍ਹ ਲੋਕ ਕਬੂਤਰਾਂ ਬਾਰੇ ਬੜਾ ਮਾੜਾ ਚੰਗਾ ਬੋਲਦੇ ਆ, ਤੁਸੀਂ ਕੀ ਕਹਿਣਾ ਚਾਹੋ, ਕਬੂਤਰ ਘਰਾਂ ਵਿੱਚ ਰੱਖਣੇ ਚੰਗੇ ਆ ਜਾਂ ਮਾੜੇ ਆ?
ਜਾਨਵਰ ਨਹੀਂ ਕਿਤੇ ਮਾੜੇ ਹੋਏ।
ਹਾਂਜੀ।
ਜਾਨਵਰ ਕੋਈ ਵੀ ਆ, ਜਾਨਵਰ ਨੂੰ ਪਾਲਣਾ ਨਹੀਂ ਮਾੜਾ, ਕਿਉਂਕਿ ਕੋਈ ਵੀ ਰੱਬ ਦਾ ਜੀਅ ਬਣਾਇਆ ਨਹੀਂ ਮਾੜਾ।
ਹਾਂਜੀ, ਸਹੀ ਗੱਲ ਆ।
ਕਬੂਤਰ ਰੱਖੋ, ਵਧੀਆ ਢੰਗ ਨਾਲ ਪਾਲੋ, ਕਿਉਂਕਿ ਅੱਗੇ ਲੋਕੀ ਕਹਿੰਦੇ ਸੀ ਕਬੂਤਰ ਰੱਖਣੇ ਉਜਾੜ ਭਾਲਦੇ ਆ।
ਹਾਂਜੀ।
ਕਦੇ ਵੀ ਜਾਨਵਰ ਨਹੀਂ ਉਜਾੜ ਭਾਲਦਾ, ਕਿਉਂਕਿ ਇਹ ਵੀ ਜਿਹੜੇ ਬੰਦਿਆਂ ਵਾਂਗੂ ਬਣਾਏ ਆ ਰੱਬ ਨੇ, ਨਹੀਂ ਮਾੜੇ।
ਰੱਬ ਦੇ ਬਣਾਏ ਜੀ ਆ। ਬੰਦਾ ਬੰਦੇ ਨਾਲ ਮਾੜਾ ਸੋਚ ਸਕਦਾ, ਕਦੇ ਜਾਨਵਰ ਬੰਦੇ ਨਾਲ ਮਾੜਾ ਨਹੀਂ ਸੋਚ ਸਕਦਾ।
ਜਾਨਵਰ ਕਦੇ ਵੀ ਨਹੀਂ ਮਾੜਾ ਸੋਚਦਾ, ਕਿਉਂਕਿ ਬੰਦਾ ਕਿਸੇ ਨਾਲ ਈਰਖਾ ਕਰਦਾ, ਵੈਰ ਕਰਦਾ, ਕਿਉਂਕਿ ਕੋਈ ਵੀ ਜਾਨਵਰ ਆ, ਜਾਨਵਰ ਕਿਸੇ ਨਾਲ ਵੈਰ ਨਹੀਂ ਕਰਦਾ।
ਵੈਰ,
ਜਾਨਵਰ ਕਿਹੜੀ ਗੱਲੋਂ ਮਾੜੇ ਆ ਦੱਸੋ?
ਸਹੀ ਗੱਲ ਆ। ਇਹਨਾਂ ਇਹਨਾਂ ਨੇ ਵਿਚਾਰਿਆਂ ਨੇ ਕਿਹੜਾ ਕਿਸੇ ਤੋਂ ਪੈਲੀ ਮੰਗਣੀ ਆ ਜਾਂ ਕਹਿਣਾ ਮੈਨੂੰ ਇਸ ਘਰ 'ਚ ਹਿੱਸਾ ਦਿਓ ਜਾਂ ਪੈਲੀਆਂ 'ਚ ਹਿੱਸਾ ਦਿਓ।
ਹਾਂ ਹਾਂ
ਇਹਦਾ ਸਗੋਂ ਇਹਨਾਂ ਨੂੰ ਵਿਚਾਰਿਆਂ ਨੂੰ ਆਪਾਂ ਦਾਣੇ ਪਾਣੀ ਪਾਉਂਦੇ, ਆਪਣੀ ਵੇਟ ਕਰਦੇ ਵੀ ਕਦੋਂ ਮੇਰਾ ਮਾਲਕ ਆਊ।
ਇਹਨਾਂ ਨੂੰ ਤਾਂ ਆਪਾਂ ਪਾਲਿਆ ਤੇ ਖਾ ਲਿਆ, ਤੇ ਜੇ ਨਾ ਪਾਇਆ ਤੇ ਇਹਨਾਂ ਨੇ ਵਿਚਾਰਿਆਂ ਨੇ ਤਾਂ ਵੀ ਤੈਨੂੰ ਕੁਛ ਨਹੀਂ ਦੇਣਾ, ਵੀ ਤੈਨੂੰ ਬਦਅਸੀਸ ਨਹੀਂ ਦੇਣੀ ਇਹਨਾਂ ਨੇ ਬੰਦਿਆਂ ਨੂੰ, ਇਹਨਾਂ ਨੇ ਤੈਨੂੰ ਤਾਂ ਵੀ ਨਹੀਂ ਮਾੜਾ ਕਹਿਣਾ।
ਹਾਂ, ਸਹੀ ਗੱਲ ਆ। ਚੁੱਪ। ਸਹੀ ਗੱਲ ਆ। ਸਹੀ ਗੱਲ ਆ। ਬਸ ਉਡੀਕੀ ਜਾਣਾ ਵੀ ਕਦੋਂ ਮੇਰਾ ਮਾਲਕ ਆਊ।
ਹਾਂ, ਉਡੀਕੀ ਜਾਣਾ ਵੀ ਮੇਰਾ ਮਾਲਕ ਆਊਗਾ ਤੇ ਮੈਨੂੰ ਪਾਊਗਾ ਦਾਣੇ।
ਸਹੀ ਗੱਲ ਆ। ਇਹੀ ਤਾਂ ਗੱਲ ਮੈਂ ਆਖਦਾ ਮੈਂ ਕਈ ਲੋਕ ਕਹਿੰਦੇ ਕਬੂਤਰ ਘਰਾਂ ਦੇ ਵਿੱਚ ਰੱਖਣੇ ਬਹੁਤ ਮਾੜੇ ਆ, ਵੀ ਇਹ ਉਜਾੜ ਭਾਲਦੇ ਆ।
ਨਹੀਂ, ਉਹ ਅੱਗੇ ਲੋਕ ਕਹਿੰਦੇ ਸੀ, ਹੁਣ ਜ਼ਮਾਨਾ ਬਦਲ ਗਿਆ,
ਸਹੀ ਗੱਲ ਆ।
ਹੁਣ ਨਹੀਂ ਗਏ।
ਕਬੂਤਰ ਕਦੇ ਵੀ ਉਜਾੜ ਨਹੀਂ ਭਾਲ ਸਕਦਾ।
ਕਬੂਤਰ ਕਦੇ ਨਹੀਂ ਉਜਾੜ ਭਾਲਦਾ, ਜਾਨਵਰ ਵੀ ਕਿਤੇ ਉਜਾੜ ਭਾਲਦਾ? ਨਹੀਂ ਭਾਲਦਾ।
ਇਹ ਤਾਂ ਲੋਕਾਂ ਦੀ ਸੋਚ ਆ।
ਇਹਦਾ ਬੰਦਾ ਭਾਲਦਾ ਉਜਾੜ।
ਹਾਂ, ਸਹੀ ਗੱਲ ਆ। ਬੰਦਾ ਬੰਦੇ ਦਾ ਮਾੜਾ ਸੋਚੂ, ਜਾਨਵਰ ਕਦੇ ਵੀ ਮਾੜਾ ਨਹੀਂ ਸੋਚ ਸਕਦਾ।
ਹਾਂ, ਬੰਦਾ ਉਜਾੜ ਭਾਲਦਾ।
ਜੇ
ਬੰਦਾ ਕੀ ਕੁਛ ਕਰੀ ਜਾਂਦਾ, ਪਾਣੀ ਬਰਬਾਦ ਬੰਦਾ ਕਰੀ ਜਾਂਦਾ, ਪ੍ਰਦੂਸ਼ਣ ਕਿੰਨਾ ਬੰਦਾ, ਆਪਾਂ ਕਿੰਨੀਆਂ ਗੱਡੀਆਂ ਲਈ ਫਿਰਦੇ ਹਾਂ।
ਸਹੀ ਗੱਲ ਆ ਜੀ। ਸਹੀ ਗੱਲ ਆ।
ਸਭ ਤੋਂ ਜਿਹੜਾ ਉਜਾੜ ਭਾਲਦਾ ਬੰਦਾ, ਉਜਾੜ ਭਾਲਦਾ, ਜਾਨਵਰ ਕਦੇ ਨਹੀਂ ਉਜਾੜ ਭਾਲਦਾ।
ਇਹਦਾ ਮਤਲਬ ਤੁਸੀਂ ਸਹਿਮਤ ਆ ਕਬੂਤਰ ਘਰਾਂ ਵਿੱਚ ਰੱਖਣੇ ਚੰਗੇ ਆ?
ਹਾਂ, ਸਹਿਮਤ ਹਾਂ।
ਨਾਲੇ ਅੱਜ ਕੱਲ੍ਹ ਪਹਿਲਾਂ ਜਦੋਂ ਕਹਿੰਦੇ ਕਿਸੇ ਦੇ ਔਲਾਦ ਨਹੀਂ ਹੁੰਦੀ ਸੀ ਨਾ, ਤੇ ਮਾਰ ਵੱਡਾ ਆਪਾਂ ਗੁਰਦੁਆਰੇ ਲੋਕ ਜਾਂਦੇ, ਬਾਬਾ ਸਾਡੇ ਔਲਾਦ ਨਹੀਂ, ਤੇ ਵੱਡੇ ਮਹਾਂਪੁਰਸ਼ ਸਾਧੂ ਸੰਤ ਵੀ ਇਹ ਗੱਲ ਕਹਿੰਦੇ ਸੀਗੇ ਵੀ ਕਬੂ ਘਰਾਂ ਦੇ ਵਿੱਚ ਕਬੂਤਰ ਰੱਖੋ, ਕਬੂਤਰਾਂ ਨੂੰ ਦਾਣੇ ਪਾਣੀ ਪਾਓ, ਤੁਹਾਡੇ ਔਲਾਦ ਹੋਊ।
ਹਾਂ ਹਾਂ ਹਾਂ
ਤੇ ਲੋਕੀ ਹੁਣ ਸੋਚਦੇ ਆ ਵੀ ਲੋਕੀ ਕਹਿੰਦੇ ਘਰਾਂ ਵਿੱਚ ਕਬੂਤਰ ਰੱਖੋ ਨਾ, ਕਬੂਤਰ ਉਜਾੜ ਭਾਲਦੇ।
ਨਾ ਨਾ, ਜਾਨਵਰ ਕਦੇ ਨਹੀਂ ਉਜਾੜ ਭਾਲਦਾ।
ਇਹਦਾ ਲੋਕਾਂ ਦੀ ਸੋਚ ਆ।
ਆਪਾਂ ਤਾਂ ਸਹਿਮਤ ਹਾਂ ਇੱਕ ਚੱਕਰ 'ਚ ਵੀ ਜਾਨਵਰ ਰੱਖੋ, ਜਾਨਵਰਾਂ ਨੂੰ ਦਾਣੇ ਪਾਓ।
ਹਾਂਜੀ।
ਉਹ ਦਾਣੇ ਪਾਏ ਪਏ ਜਾਨਵਰਾਂ ਨੂੰ, ਉਹ ਮੋਟਰਸਾਈਕਲ ਦੇ ਪਰਲੇ ਪਾਸੇ ਦਾਣੇ ਪਾਏ ਪਏ ਆ।
ਹਾਂ, ਸਹੀ ਗੱਲ ਆ। ਆਹ ਵੀਰ ਨੇ ਵੇਖ ਲਓ ਇੱਧਰ ਜਾਨਵਰਾਂ ਨੂੰ ਦਾਣੇ ਪਾਏ ਹੋਏ ਆ ਚੱਕੀ ਤੇ ਵੀ, ਇੱਥੇ ਆ ਕੇ ਜਾਨਵਰ ਚੁਗਦੇ ਆ, ਤੇ ਕਦੇ ਜਾਨਵਰ ਨਹੀਂ ਮਾੜਾ ਹੋ ਸਕਦਾ। ਚਲੋ ਬਾਈ, ਆਪਾਂ ਬਾਈ ਗੇਜ ਤੋਂ ਸਲਾਹ ਲੈ ਲਈ ਆ, ਰਾਏ ਲੈ ਲਈ ਆ, ਹੁਣ ਕਿਸੇ ਹੋਰ ਦੋ ਚਾਰਾਂ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਵੀ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੇ ਸਾਰੇ ਭਰਾ ਜਰੂਰ ਦੱਸਿਓ ਕਮੈਂਟ ਕਰਕੇ ਵੀ ਗੇਜ ਵੀਰ ਨੇ ਆਪਾਂ ਨੂੰ ਰਾਏ ਸਹੀ ਦਿੱਤੀ ਜਾਂ ਗਲਤ ਦਿੱਤੀ। ਤੇ ਬਾਕੀ ਹੋਰਾਂ ਵੀਰਾਂ ਨਾਲ ਵੀ ਗੱਲਬਾਤ ਕਰਦੇ ਆਪਾਂ। ਤਾਂ ਲੈ ਬਾਈ, ਹੁਣ ਆਪਾਂ ਆ ਗਏ ਸੀ ਖੇਤ, ਆਪਣੀ ਸਾਡੀ ਮੋਟਰ ਆ, ਤੇ ਮਿਸਤਰੀ ਨਾਲ ਵੀ ਗੱਲਬਾਤ ਕਰ ਹੀ ਲੈਂਦੇ ਆ। ਕਿਵੇਂ ਆ ਮਿਸਤਰੀ?
ਠੀਕ ਆ।
ਤੇ ਤੂੰ ਸਾਨੂੰ ਇੱਕ ਗੱਲ ਦੱਸ ਵੀ ਅੱਜ ਕੱਲ੍ਹ ਲੋਕ ਕਬੂਤਰਾਂ ਨੂੰ ਬੜਾ ਮਾੜਾ ਚੰਗਾ ਬੋਲਦੇ ਵੀ ਘਰਾਂ ਵਿੱਚ ਕਬੂਤਰ ਰੱਖਣੇ ਮਾੜੇ ਆ, ਉਜਾੜ ਭਾਲਦੇ ਆ, ਤੇ ਤੇਰੀ ਕੀ ਸਲਾਹ, ਤੂੰ ਕੀ ਸਲਾਹ ਦੇਂਗਾ ਦੱਸ?
ਕਬੂਤਰ ਰੱਖਣੇ ਚੰਗੇ ਆ, ਰੱਬ ਦੇ ਜੀਅ ਬਣਾਏ, ਮਾੜੇ ਕਿਤੇ ਹੋ ਗਏ।
ਅੱਛਾ।
ਆ ਲੋਕ ਤਾਂ ਦੇ ਵੀ ਕਬੂਤਰ ਘਰੇ ਰੱਖਣੇ ਨਹੀਂ ਚਾਹੀਦੇ
ਨਹੀਂ, ਰੱਖਣੇ ਚਾਹੀਦੇ ਆ,
ਨਹੀਂ, ਪੰਜਾਂ ਨਾਲ ਢਿੱਡ ਭਰਦਾ ਕਿ ਨਹੀਂ?
ਹੈਂ।
ਰੱਖਣੇ ਚਾਹੀਦੇ। ਉਹ ਤਾਂ ਕੀੜਿਆਂ ਦੇ ਭੌਣ ਤੇ ਜਾ ਕੇ ਦਾਣੇ ਪਾਉਂਦੇ ਆ, ਘਰੇ ਪਾ ਦੂਗਾ ਬੰਦਾ ਉਹ ਚੰਗਾ ਕਿ ਕੀੜਿਆਂ ਦੇ?
ਸਹੀ ਗੱਲ ਆ। ਦੇਖ ਲਓ ਬਾਈ, ਮਿਸਤਰੀ ਵੀ ਆਂਦਾ ਵੀ ਊਂ ਤਾਂ ਲੋਕ ਕੀੜਿਆਂ ਦੇ ਭੌਂ ਤੇ ਜਾ ਜਾ ਦਾਣੇ ਪਾਉਂਦੇ ਆ, ਤੇ ਜੇ ਘਰੇ ਬੰਦਾ ਕਬੂਤਰ ਰੱਖੇ, ਕਬੂਤਰਾਂ ਨੂੰ ਦਾਣੇ ਪਾ ਦੂ, ਪਾਣੀ ਪਾ ਦੂ, ਤੇ ਉਹ ਵਧੀਆ ਨਹੀਂ ਫਿਰ? ਸਹੀ ਗੱਲ ਆ ਮਿਸਤਰੀ ਤੇਰੀ ਵਾਕਈ। ਹੋਰ ਕੋਈ ਗੱਲਬਾਤ
ਹੋਰ ਗੱਲਬਾਤ ਕੋਈ ਨਹੀਂ ਯਾਰ ਹੈ ਤਾਂ ਹੁਣ ਗੱਲਬਾਤ ਸੁਣਾਵਾਂਗੇ ਮੋਟਰ ਪਾ।
ਤੂੰ ਦੱਸ ਗੰਗਨੇ, ਇਹ ਬਾਈ ਨਾਲ ਦੇ ਪਿੰਡ ਦਾ ਬੰਦਾ ਆਪਣੇ ਗਿਆਨੀ, ਵੀ ਤੂੰ ਦੱਸ ਕਬੂਤਰ ਘਰੇ ਰੱਖਣੇ ਚੰਗੇ ਆ ਜਾਂ ਮਾੜੇ?
ਚੰਗੀ ਗੱਲ ਆ ਯਾਰ ਕਿ ਕਿਸੇ ਜੀ ਪਾਲਦਾ, ਦਾਣੇ ਪਾਉਣਾ ਜਾੜਾ, ਮੈਂ ਤਾਂ ਨਹੀਂ ਮੰਨਦਾ ਵੀ ਇਹ ਚੀਜ਼ ਨੂੰ ਜਾੜਾ ਕਹਿੰਦੇ ਆ।
ਸਹੀ ਗੱਲ। ਤੇ ਲੋਕ ਕਹਿੰਦੇ ਕਬੂਤਰ ਘਰੇ ਰੱਖਣੇ ਮਾੜੇ ਆ, ਕਬੂਤਰ ਯਾਰਡ ਭਾਲਦੇ ਆ।
ਉਹ ਫਿਰ ਜਿੰਨੇ ਮੂੰਹ ਉਨੀਆਂ ਗੱਲਾਂ।
ਸਹੀ ਗੱਲ ਆ, ਇਹ ਵੀ ਤੇਰੀ ਗੱਲ ਵਾਕਈ ਸਹੀ ਆ।
ਜਾਨਵਰ ਪਾਲਦਾ, ਫਿਰ ਦਾਣੇ ਪਾਉਣਾ, ਇਹ ਕੋਈ ਮਾੜੀ ਗੱਲ ਤਾਂ ਨਹੀਂ ਗੀ।
ਨਾਲੇ ਉਹਨਾਂ ਦਾ ਢਿੱਡ ਭਰਦੇ ਆਪਾਂ, ਆਪਾਂ ਕਿਹੜਾ ਉਹਨਾਂ ਵਿਚਾਰਿਆਂ ਦੇ ਉਹ
ਢਿੱਡ ਭਰਦੇ ਆ ਕਿਸੇ ਦਾ।
ਨਹੀਂ ਨਹੀਂ, ਉੱਥੇ ਦੇ ਵਿੱਚ ਹੀ ਰੱਖਿਆ।
ਜਾਂ ਕੋਈ ਤਕਲੀਫ ਜਾਂ ਵਾਸਤਾ, ਕਬੂਤਰ ਮਾੜੇ ਆ ਤਾਂ ਆ ਇੱਕ ਉਹ।
ਘਰੇ ਫਿਰਦੇ ਸੋਹਣੇ ਲੱਗਦੇ ਆ। ਇਹ ਤਾਂ ਹੁਣ ਜਿੰਨੇ ਮੂੰਹ ਉਨੀਆਂ ਗੱਲਾਂ।
ਸਹੀ ਗੱਲ ਆ ਵੀ ਲੋਕ ਕਹਿੰਦੇ ਕਬੂਤਰ ਰੱਖਣੇ ਘਰਾਂ 'ਚ ਬਹੁਤ ਮਾੜੇ ਆ, ਵੀ ਰੱਬ ਦੇ ਬਣਾਏ ਕਦੇ ਜੀ ਮਾੜੇ ਹੋ ਸਕਦੇ?
ਨਹੀਂ,
ਮਾੜਾ ਤਾਂ ਬੰਦਾ ਜਿਹੜਾ ਮਾੜਾ ਸੋਚਦਾ।
ਹਰੇਕ ਦੇ ਬਾਰੇ ਪਿੱਠ ਤੇ ਕੋ ਤੇ ਮੂੰਹ, ਪਿੱਠ ਤੇ ਕੋ ਤੇ ਮੂੰਹ ਤੇ ਕੋ,
ਹਾਂ ਸਹੀ ਗੱਲ। ਇਹਨਾਂ ਨੇ ਵਿਚਾਰਿਆਂ ਨੇ ਕਿਹੜਾ ਯਾਰ ਵੀ, ਸਹੀ ਗੱਲ ਆ, ਇਹਨਾਂ ਨੇ ਕਿਹੜਾ ਕਹਿਣਾ ਵੀ ਸਾਨੂੰ ਘਰ 'ਚੋਂ ਹਿੱਸਾ ਦਿਓ, ਸਾਨੂੰ ਪੈਲੀ 'ਚੋਂ ਹਿੱਸਾ ਦਿਓ, ਜਾਂ ਆਹ ਲੈਣਾ
ਬੰਦੇ ਤਾਂ ਮਾਰੀ ਕੋਈ ਚੀਜ਼ ਨਹੀਂ।
ਉਹ ਨਹੀਂ ਹੱਥਾਂ ਭਾਲਦੇ।
ਉਹ ਲੈਣਾ। ਇਹਨਾਂ ਵਿਚਾਰਿਆਂ ਨੂੰ ਦਾਣੇ ਪਾ ਦੇਂਗੇ ਤਾਂ ਠੀਕ ਹੈ, ਨਾ ਪਾ ਦੇਂਗੇ ਤਾਂ ਠੀਕ ਹੈ। ਜੇ ਪਾ ਦੇਂਗੇ ਤਾਂ ਵੀ ਖੁਸ਼, ਨਾ ਪਾਵਾਂਗੇ ਤਾਂ ਵੀ ਖੁਸ਼।
ਨਾ ਭਾਵੇਂ ਤਾਂ ਵੀ ਖੁਸ਼।
ਤੇ ਜੇ ਨਾ ਪਾਵਾਂਗੇ, ਨਾ ਟਾਈਮ ਸਾਰਾ ਅੱਗੇ ਪਾਵਾਂਗੇ, ਵਿਚਾਰੇ ਉਡੀਕੀ ਜਾਣਗੇ ਕਦੋਂ ਆਊ, ਕਦੋਂ ਸਾਨੂੰ ਦਾਣੇ ਪਾਊ, ਅਸੀਂ ਕਦੋਂ ਪਾਵਾਂਗੇ।
ਵੇਟ ਤਾਂ ਕਰਦੇ ਆ ਕਿਸੇ ਮਾਲਕ ਪਹੂ ਰੱਖਣ ਤਾਂ ਤਾਂ ਅਗਲਾ ਡੀਕਦਾ ਘਰੇ ਆ ਜੇ ਬੰਦਾ, ਇਹਦੀ ਪੱਠੇ ਪਾਵੇ ਜਾਂ ਦਾਣੇ ਪਾਵੇ ਆਣ ਕੇ।
ਸਹੀ ਗੱਲ ਆ। ਤੇ ਹਾਂ, ਤੇ ਜਦੋਂ ਆਪਾਂ ਕਈ ਵਾਰ ਜੋ ਲੇਟ ਆਈਏ ਨਾ, ਜਦੋਂ ਕਈ ਵਾਰ ਲੇਟ ਲੂਟ ਹੋ ਜਾਈਏ ਨਾ, ਤੇ ਖੁੱਡਾ ਆ ਕੇ ਖੋਲੀਏ, ਕਬੂਤਰ ਉੱਡ ਉੱਡ ਖੁੱਡੇ ਚੋਂ ਬਾਹਰ ਨੂੰ ਆਉਂਦੇ ਆ ਵੀ ਆ ਗਿਆ, ਹਾਂ ਹੁਣ ਸਾਡਾ ਢਿੱਡ ਭਰੂ।
ਰੋੜਾ ਸੁੱਟ ਕੇ ਬਾਅਦ ਚ ਪਾਉਣ ਲੱਗ ਪੈਂਦੇ ਆ ਵੀ ਆ ਗਿਆ ਹੁਣ ਪਾਊਗਾ ਦਾਣੇ।
ਤੇ ਜੇ ਕਿਤੇ ਦੂਰ ਚਲੇ ਜਾਈਏ ਨਾ, ਪਹਿਲੀ ਗੱਲ ਤਾਂ ਕਿਤੇ ਜਾਣ ਨੂੰ ਜੀਅ ਨਹੀਂ ਕਰਦਾ ਬਈ, ਤੇ ਜੇ ਤਾਂ ਕਿਤੇ ਦੂਰ ਚਲੇ ਜਾਈਏ ਫਿਰ ਟਾਈਮ ਨਾਲ ਘਰੇ ਮੁੜਨਾ ਪੈਂਦਾ।
ਰੋੜਾ ਰੱਖਣਾ ਵਿੱਚ।
ਫਿਕਰ ਹੁੰਦਾ ਇਹਨਾਂ ਦਾ ਵੀ ਯਾਰ ਦਾਣੇ ਪਾਉਣੇ, ਪਾਣੀ ਪਾਉਣਾ, ਵਿਚਾਰੇ ਭੁੱਖੇ ਹੋਣਗੇ। ਤੇ ਚਲੋ ਬਾਈ, ਬਾਕੀ ਹੋਰਾਂ ਬੰਦਿਆਂ ਨਾਲ ਦੋਵਾਂ ਤਿੰਨਾਂ ਨਾਲ ਗੱਲਬਾਤ ਵੀ ਕਰਾਂਗੇ, ਕੀ ਸੁਝਾਅ ਦਿੰਦੇ ਆ। ਬਾਕੀ ਸਾਰੇ ਜਿੰਨੇ ਭਰਾਵਾਂ ਨਾਲ ਗੱਲਬਾਤ ਕੀਤੀ, ਸਾਰੇ ਭਰਾਵਾਂ ਨੇ ਇਹੀ ਗੱਲ ਕਹੀ, ਬਹੁਤ ਵਧੀਆ ਗੱਲ ਆ, ਕਬੂਤਰ ਘਰੇ ਰੱਖਣੇ ਚੰਗੀ ਗੱਲ ਆ, ਰੱਖਣੇ ਚਾਹੀਦੇ ਆ। ਤੇ ਮਿਸਤਰੀ ਨੇ ਬਹੁਤ ਵਧੀਆ ਸੁਝਾਅ ਦਿੱਤਾ, ਕਹਿੰਦਾ ਲੋਕ ਕੀੜਿਆਂ ਦੇ ਭੌਣ ਤੇ ਹੀ ਜਾ ਜਾ ਦਾਣੇ ਪਾਉਂਦੇ, ਉਹੀ ਕਬੂਤਰ ਘਰੇ ਰੱਖ ਲਓ, ਕਬੂਤਰਾਂ ਨੂੰ ਦਾਣੇ ਪਾ ਲਓ।
ਨਹੀਂ ਸਹੀ, ਮੈਂ ਵੇਖੇ ਕਈ ਬੰਦੇ ਬਾਹਰ ਜਾ ਕੇ ਲੈ ਕੇ ਜਾਂਦੇ ਆ ਤੇ ਇੱਥੇ ਘਰੇ ਪਾ ਦੋ, ਉਹ ਚੰਗੀ ਗੱਲ ਨਹੀਂ।
ਸਹੀ ਗੱਲ ਆ। ਮੈਂ ਵੀ ਵੇਖੇ ਕਈ ਬਹੁਤ ਕੀੜਿਆਂ ਦੇ ਭੌਣ ਲੱਭਦੇ ਫਿਰਦੇ ਹੁੰਦੇ, ਪੁੱਛਦੇ ਹੁੰਦੇ ਬਈ ਕੀੜਿਆਂ ਦੇ ਭੌਣ ਨਹੀਂ ਵੇਖੇ ਯਾਰ, ਦਾਣੇ ਪਾਉਣੇ ਸੀ। ਪੁੰਨ ਕਰਨਾ ਹਰ ਇੱਕ ਜਾਨਵਰ ਨੂੰ ਪਾਓ ਯਾਰ, ਜਾਨਵਰ ਵੀ ਕਦੇ ਮਾੜਾ ਆ।
ਉਹਦਾ ਡਰਮ ਚ ਨਿਕਲਣਾ ਜਿਹਦਾ ਨਾਂ ਲਿਖਿਆ ਆ ਉਹਦਾ।
ਸਹੀ ਗੱਲ, ਉਹ ਤਾਂ ਉਹਨੇ ਖਾਣੇ ਹੀ ਖਾਣੇ ਆ।
ਕੱਢ ਕੇ ਵੀ ਲੈ ਜਾਂਦੇ ਡਰਮਾਂ 'ਚ।
ਸਹੀ ਗੱਲ ਆ। ਤਾਂ ਹਾਂਜੀ ਬਈ, ਹੁਣ ਆਪਾਂ ਆ ਗਏ ਸੀ ਖੇਤੋਂ ਵੀ ਆਪਣੇ ਘਰੇ, ਤੇ ਆਪਾਂ ਦੋਵਾਂ ਤਿੰਨਾਂ ਵੀਰਾਂ ਨੂੰ ਪੁੱਛਿਆ ਕਬੂਤਰਾਂ ਬਾਰੇ ਵੀ ਕਿਵੇਂ ਵੀਰ ਦੱਸੋ, ਕਬੂਤਰ ਯਾਰਡ ਭਾਲਦੇ ਆ ਜਾਂ ਕਬੂਤਰ ਘਰੇ ਰੱਖਣੇ ਚੰਗੇ ਆ ਜਾਂ ਮਾੜੇ। ਪਰ ਹਰ ਇੱਕ ਵੀਰ ਨੇ ਇਹੀ ਗੱਲ ਕਹੀ ਕਿ ਵੀਰੇ ਕੌਣ ਆਂਦਾ ਕਬੂਤਰ ਘਰੇ ਰੱਖਣੇ ਮਾੜੇ ਹੁੰਦੇ ਆ, ਕਦੇ ਰੱਬ ਦੇ ਜੀਅ ਵੀ ਮਾੜੇ ਹੋਏ ਆ, ਰੱਬ ਦੇ ਜਾਨਵਰ ਬਣਾਏ ਵੀ ਕਦੇ ਮਾੜੇ ਹੋਏ ਆ। ਹਰ ਇੱਕ ਵੀਰ ਨੇ ਆਪਾਂ ਨੂੰ ਇਹੀ ਸੁਝਾਅ ਦਿੱਤਾ। ਤੇ ਬਾਕੀ ਤੁਸੀਂ ਆਪ ਵੀਡੀਓ 'ਚ ਦੇਖ ਹੀ ਲੈਣਾ, ਸਾਰੇ ਭਰਾ ਕਮੈਂਟਾਂ ਦੇ ਵਿੱਚ ਦੱਸਿਓ।
ਵੀ ਹਰ ਇੱਕ ਵੀਰ ਨੇ ਆਪਾਂ ਨੂੰ ਸਹੀ ਰਾਏ ਦਿੱਤੀ। ਇੱਕ ਮਿਸਤਰੀ ਵੀਰ ਨੇ ਤਾਂ ਸਿਰਾ ਹੀ ਲਾਤਾ, ਕਹਿੰਦਾ ਬਈ ਜਿਹੜੇ ਲੋਕ ਕਹਿੰਦੇ ਆ ਵੀ ਕਬੂਤਰ ਘਰੇ ਰੱਖਣੇ ਮਾੜੇ, ਕਬੂਤਰ ਉਜਾੜ ਭਾਲਦੇ ਆ, ਤੇ ਲੋਕ ਫਿਰ ਕੀੜਿਆਂ ਦੇ ਭਾਉਣ ਤੇ ਦਾਣੇ ਕਿਉਂ ਪਾਉਣ ਜਾਂਦੇ ਆ? ਫਿਰ ਉਹ ਘਰੇ ਰੱਖ ਲੈਣ ਕਬੂਤਰ, ਇੱਦੋਂ ਉਹਦੇ ਘਰੇ ਜਾਨਵਰ ਰੱਖ ਲੈਣ, ਜਾਨਵਰਾਂ ਨੂੰ ਦਾਣੇ ਪਾ ਲੈਣ, ਹਨਾ। ਗੱਲ ਤਾਂ ਵੀਰ ਨੇ ਬਹੁਤ ਸਿਰੇ ਦੀ ਕਹੀ ਯਾਰ, ਸੌ 'ਚੋਂ ਸੌ ਪਰਸੈਂਟ ਇਹ ਗੱਲ ਕਹੀ ਕਿ ਕਬੂਤਰ ਘਰੇ ਰੱਖ ਲੈਣ। ਜਿਹੜੇ ਲੋਕ ਕੀੜਿਆਂ ਨੂੰ ਪਾਉਣ ਘਰੇ, ਲੋਕ ਤਾਂ ਕੀੜਿਆਂ ਨੂੰ ਭੌਣਾਂ 'ਤੇ ਦਾਣੇ ਪਾਉਣ ਜਾਂਦੇ ਆ, ਅਤੇ ਆਪਾਂ ਤਾਂ ਫਿਰ ਵੀ ਆਪਦੇ ਘਰੇ ਜਾਨਵਰ ਰੱਖੇ, ਉਹਨਾਂ ਨੂੰ ਦਾਣੇ ਪਾਉਂਦੇ ਆ। ਅਤੇ ਬਿਲਕੁਲ ਸੌ 'ਚੋਂ ਸੌ ਪਰਸੈਂਟ ਗੱਲ ਸਹੀ ਸੀ ਵੀਰ ਦੀ। ਅਤੇ ਬਾਕੀ ਵੀਰੇ ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਅਤੇ ਸਾਰੇ ਭਰਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਵੀ ਜਿੰਨੇ ਵੀਰਾਂ ਨਾਲ ਆਪਾਂ ਦੋਵਾਂ ਤਿੰਨਾਂ ਨਾਲ ਗੱਲ ਕੀਤੀ, ਤੁਹਾਨੂੰ ਕਿਵੇਂ ਲੱਗਾ ਵੀਰੇ। ਦੋ ਵੀਰ ਆਪਣੇ ਨਾਲ ਦੇ ਆਪਣੇ ਪਿੰਡ ਦੇ ਸੀ ਅਤੇ ਇੱਕ ਗਿਆਨੀ ਵੀਰ ਸੀਗਾ ਨਾਲ ਦੇ ਪਿੰਡ ਦਾ, ਉਹ ਵੀਰ ਆਇਆ ਸੀਗਾ ਮਿਸਤਰੀ ਕੋਲ, ਉਹਨੇ ਮੋਟਰ ਵਿਖਾਉਣੀ ਸੀ ਮਿਸਤਰੀ ਨੂੰ। ਅਤੇ ਬਾਕੀ ਸਾਰੇ ਭਰਾ ਹੱਸਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ ਵੀਰ, ਅਤੇ ਖੁਸ਼ ਰਹੋ। ਅਤੇ ਵੀਡੀਓ ਕਰ ਦਿਓ ਸ਼ੇਅਰ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਅਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਹਰ ਇੱਕ ਵੀਰ ਦਾ ਸੁਝਾਅ ਤੁਹਾਨੂੰ ਸਾਰੇ ਭਰਾਵਾਂ ਨੂੰ ਕਿੱਦਾਂ ਲੱਗਾ। ਤੇ ਚਲੋ ਜੀ, ਮਿਲਦੇ ਹਾਂ ਜਲਦੀ ਫਿਰ ਇੱਕ ਨਵੀਂ ਵੀਡੀਓ 'ਚ। ਤਦ ਤੱਕ ਲਈ ਸਾਰੇ ਭਰਾ ਹੱਸਦੇ ਵਸਦੇ ਰਹੋ।